ਸਤਿ ਸ੍ਰੀ ਅਕਾਲ ਜੀ, ਮੈਂ Gurpreet Dabrikhana. ਯੂਨੀਵਰਸਿਟੀ ਦਾ ਮੂੰਹ ਚਿੜਾਉਂਦੀ ਹੋਈ ਇਹ ਕਣਕ ਤੁਹਾਡੀ ਸਕਰੀਨ ਤੇ ਹੈ। ਇਹ ਉਹੀ ਕਣਕ ਹੈ ਪੂਰੇ ਚੌਦਾਂ ਏਕੜ, ਜਿਹਨੂੰ ਪਹਿਲਾ ਪਾਣੀ ਕਣਕ ਦੇ ਮੰਗਣ ਤੇ ਪੰਜਾਹਵੇਂ ਦਿਨ ਲਾਇਆ ਗਿਆ ਸੀ, ਪਿੰਡ ਪੰਡੋਰੀ ਅਰਾਈਆਂ, ਜ਼ਿਲ੍ਹਾ ਮੋਗਾ ਵਿਖੇ। ਬਾਈ ਜੀ ਸੰਪੂਰਨ ਸਿੰਘ, ਬਾਈ ਮੁਖਤਿਆਰ ਸਿੰਘ ਹੋਣਾਂ ਦੇ ਸੁਪੁੱਤਰ, ਮੇਰੀਆਂ ਮੀਟਿੰਗਾਂ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਸ਼ਾਮਲ ਹੁੰਦੇ ਆ ਰਹੇ ਆ। ਇਸ ਪਿੰਡ 'ਚ ਜਿਹੜੀਆਂ ਹੁੰਦੀਆਂ ਟ੍ਰੇਨਿੰਗਾਂ ਹੁੰਦੀਆਂ, ਤਾਂ ਉੱਥੋਂ ਉਹਨਾਂ ਨੇ ਮੇਰੀ ਇੱਕ ਗੱਲ ਪੱਲੇ ਬੰਨੀ ਕਿ ਕਣਕ ਨੂੰ ਪਹਿਲਾ ਪਾਣੀ ਉਦੋਂ ਲਾਉਣਾ ਚਾਹੀਦਾ ਜਦੋਂ ਕਣਕ ਮੰਗੇ।
ਮੰਗ
ਤਾਂ ਉਹਨਾਂ ਨੇ ਉਹ ਗੱਲ ਸੁਣੀ ਤੇ ਟਰਾਇਲ ਦੇ ਤੌਰ ਤੇ ਪਿਛਲੇ ਵਰੇ ਅੱਧਾ ਏਕੜ ਕਣਕ ਨੂੰ ਪਹਿਲਾ ਪਾਣੀ ਉਦੋਂ ਲਾਇਆ ਜਦੋਂ ਉਹਨੇ ਪਾਣੀ ਮੰਗਿਆ, ਤੇ ਉਹ ਮੰਗਿਆ ਉਹਨੇ ਪੰਜਾਹਵੇਂ ਦਿਨ ਦੇ ਆਸੇ-ਪਾਸੇ। ਉਹਦਾ ਜੋ ਰਿਜ਼ਲਟ ਮਿਲਿਆ ਉਹ ਇੰਨਾ ਸ਼ਾਨਦਾਰ ਰਿਜ਼ਲਟ ਸੀ ਕਿ ਐਤਕੀ ਉਹਨਾਂ ਨੇ ਸਾਰਾ ਵਾਹਣ ਆ ਜਿਹੜਾ ਉਹਨੂੰ ਪਹਿਲਾ ਪਾਣੀ ਉਦੋਂ ਲਾਇਆ ਜਦੋਂ ਕਣਕ ਨੇ ਮੰਗਿਆ, ਤੇ ਪੰਜਾਹਵੇਂ ਦਿਨ ਦੇ ਆਸੇ-ਪਾਸੇ ਹੀ ਐਤਕੀ ਕਣਕ ਨੂੰ ਪਹਿਲਾ ਪਾਣੀ ਲੱਗਿਆ।
ਮੰਗ
ਦੋ ਸੌ ਬਾਈ ਤੇ ਤਿੰਨ ਸੌ ਤਿੰਨ ਦੋਹੇ ਕਿਸਮਾਂ ਦਾ ਬੀਜ ਰਲਾ ਕੇ ਇਹ ਕਣਕ ਬੀਜੀ ਗਈ ਹੈ।
ਇਹ ਬੀਜਿਆ
ਤੇ ਹੁਣ ਮੈਂ ਆਉਣਾ ਉਹਨਾਂ ਯੂਨੀਵਰਸਿਟੀ ਦੇ ਪਾਸ਼ੂਆਂ ਤੇ ਕੈਮੀਕਲ ਪੈਸਟੀਸਾਈਡ ਤੇ ਸੀਡ ਮਾਫੀਆ ਦੇ ਦਲਾਲਾਂ ਉੱਤੇ, ਜਿਹੜੇ ਜਦੋਂ ਪਹਿਲੀ ਵੀਡੀਓ ਪਾਈ ਸੀ ਵੀ ਇਸ ਕਣਕ ਨੂੰ ਪਹਿਲਾ ਪਾਣੀ ਅੱਜ ਲੱਗ ਰਿਹਾ ਪੰਜਾਹਵੇਂ ਦਿਨ, ਉਦੋਂ ਜਿਹੜਾ ਹੈਗਾ ਉਦੋਂ ਵੀ ਵੀਡੀਓ ਦੇ ਥੱਲੇ ਪੁੱਠੇ ਸਿੱਧੇ ਕਮੈਂਟ ਕਰਦੇ ਪਏ ਸੀ ਵੀ ਐਡੀ ਐਡੀ ਕੁ ਕਣਕ ਹੈ ਇਹ, ਸਾਡੀ ਤਾਂ ਐਡੀ ਐਡੀ ਹੋ ਗਈ, ਸਾਡੀ ਨੇ ਆਏ ਪਟਾਰਾ ਚੱਕ ਲਿਆ। ਤਾਂ ਉਦੋਂ ਬਾਅਦ ਦੁਬਾਰੇ ਵੀਡੀਓ ਪਾਈ ਇੱਕ ਮਹੀਨੇ ਬਾਅਦ, ਠੀਕ ਹੈ, ਉਹਦੇ ਵਿੱਚ ਪਾਸ਼ੂ ਟਾਈਪ ਜਿਹੜੇ ਬੰਦੇ ਸੀਗੇ ਜਾਂ ਜਿਹੜੇ ਆਪਣੇ ਆਪ ਨੂੰ ਬਾਹਲੇ ਸਿਆਣੇ ਸਮਝਦੇ ਆ, ਉਹ ਕਹਿ ਰਹੇ ਆ ਕਿ ਉੱਤੋਂ ਨਹੀਂ ਦਿਖਾਈ ਹੈ ਵੀ ਆਖੇ ਨਾਈਆ ਵਾਲ ਕਿੱਡੇ ਕਿੱਡੇ ਕਾ, ਕਹਿੰਦਾ ਮੂਹਰੇ ਡਿੱਗਣੇ ਆ, ਠੀਕ ਹੈ, ਵੀ ਇਹ ਤਾਂ ਖੇਤ 'ਚ ਖੜੀ ਆ ਚੌਦਾਂ ਏਕੜਾਂ 'ਚ, ਇਹਦੇ 'ਚੋਂ ਅਸੀਂ ਕੀ ਤੁਹਾਨੂੰ ਝੂਠ ਬੋਲ ਦਿਆਂਗੇ।
ਆ ਮਹੀਨੇ ਬਾਅਦ ਪਾਈ। ਹਾਂ ਮੂਰੇ
ਫੇਰ ਤੀਜੀ ਵੀਡੀਓ ਪਾਈ, ਤੀਜੀ ਵੀਡੀਓ ਦੇ ਥੱਲੇ ਕਮੈਂਟ ਆਏ ਆਖੇ ਸਾਡੀਆਂ ਕਣਕਾਂ ਤਾਂ ਨਿਸਰ ਗਈਆਂ ਤੇ ਇਹ ਨਿਸਰੀ ਨਹੀਂ ਹਜੇ ਤੱਕ, ਠੀਕ ਹੈ।
ਤੀਜੀ
ਤੀਜੀ ਵੀਡੀਓ ਪਾਈ ਸੀ ਇੱਕ ਸੌ ਦਸਵੇਂ ਦਿਨ ਪਾਣੀ ਲੱਗਦੇ ਸਮੇਂ, ਦੂਜਾ ਪਾਣੀ ਲੱਗਿਆ ਇੱਕ ਸੌ ਦਸਵੇਂ ਦਿਨ।
ਦੂਜਾ ਪਾਣੀ ਲੱਗਾ,
ਚਲੋ ਪੰਜ ਚਾਰ ਦਿਨ ਅੱਗੇ ਪਿੱਛੇ ਹੋ ਸਕਦੇ ਆ, ਇੱਕ ਸੌ ਪੰਜ ਹੋਣਗੇ, ਚਾਰ ਹੋਣਗੇ, ਪਰ ਇਹਨਾਂ ਨੇ ਤੇ ਮੈਂ ਦੱਸਿਆ ਸੀ ਵੀ ਇੱਕ ਸੌ ਦਸਵੇਂ ਦਿਨ ਇੱਥੇ ਦੂਜਾ ਪਾਣੀ ਲੱਗਦਾ ਪਿਆ ਸੀ।
ਕੋਈ ਚੱਕਰ ਨਹੀਂ। ਅੰਬਾ
ਤਾਂ ਉਹਦੇ ਤੇ ਕਹਿਣ ਲੱਗੇ ਕਿ ਸਾਡੀ ਕਣਕ ਤਾਂ ਨਿਸਰ ਗਈ, ਇਹਦਾ ਤਾਂ ਨਿਸਾਰਾ ਹੀ ਨਹੀਂ ਹੋਇਆ। ਵੀ ਭਲਿਓ ਲੋਕੋ, ਜਿਹੜੀ ਕਣਕ ਬੀਜੀ ਗਈ ਉੱਗ ਆਈ, ਉਹ ਨਿਸਰੇ ਬਿਨਾ ਕਿਵੇਂ ਖਤਮ ਹੋ ਜੂ? ਤੇ ਆਹ ਦੇਖ ਲਓ ਬਈ, ਆਹ ਤੁਹਾਡੇ ਸਾਹਮਣੇ ਆ ਜੇ ਐਨਕਾਂ ਦਾ ਨੰਬਰ ਨੰਬਰ ਬਦਲਾਉਣਾ ਤਾਂ ਬਦਲਾ ਕੇ ਦੇਖ ਲਓ,
ਦੇਖ ਲਓ ਕਣਕ ਸਹੀ ਖੜੀ
ਸਾਰਾ ਪੂਰਾ ਘੈਂਟ ਨਸਾਰਾ ਹੋਇਆ, ਸਿੱਟਾ ਵੀ ਜ਼ਬਰਦਸਤ ਆ। ਤੁਸੀਂ ਬੂਟੇ ਨੂੰ ਥੱਲੇ ਤੋਂ ਤਾਂਹ ਤੱਕ ਦੇਖੋਗੇ, ਨਾੜ ਵੀ ਪੂਰਾ ਝੋਟੇ ਦੇ ਸਿਰ ਵਰਗਾ, ਪੱਤਿਆਂ ਦੀ ਲੰਬਾਈ ਚੌੜਾਈ, ਰੰਗ ਵੰਨ ਉਹ ਵੀ ਪੂਰਾ ਟੌਪ ਦਾ, ਤੇ ਸਿੱਟੇ ਜਿਹੜੇ ਹੈਗੇ ਆ ਉਹ ਵੀ ਪੂਰੇ ਜ਼ਬਰਦਸਤ ਕਣਕ ਦੇ ਉੱਤੇ ਪਏ ਹੋਏ ਆ।
ਬਿਲਕੁਲ।
ਹੁਣ ਸਵਾਲ ਇਹ ਹੈ ਕਿ ਇਸ ਕਣਕ ਨੂੰ, ਬਾਪੂ ਜੀ ਸਤਿ ਸ੍ਰੀ ਅਕਾਲ ਪਹਿਲਾਂ ਤਾਂ, ਬਾਈ ਜੀ ਸੰਪੂਰਨ ਸਿੰਘ ਹੋਣਾ ਦੇ ਬਾਪੂ ਜੀ ਆ, ਬਾਈ ਜੀ ਮੁਖਤਿਆਰ ਸਿੰਘ, ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ।
ਸਤਿ ਸ੍ਰੀ ਅਕਾਲ।
ਇਸ ਕਣਕ ਨੂੰ ਪਹਿਲਾ ਪਾਣੀ ਤਾਂ ਮੰਗਣ ਤੇ ਲਾਇਆ ਪੰਜਾਹਵੇਂ ਦਿਨ, ਤੇ ਦੂਜਾ ਪਾਣੀ ਇੱਕ ਸੌ ਦਸਵੇਂ ਦਿਨ ਲੱਗਿਆ, ਤੀਜਾ ਪਾਣੀ ਲੱਗ ਗਿਆ ਕਿ ਨਹੀਂ?
ਹਾਂਜੀ, ਦਸਵੇਂ ਦਿਨ ਲੱਗਾ। ਤੀਜਾ ਪਾਣੀ ਅੱਜ ਸ਼ੁਰੂ ਕੀਤਾ ਹੈ, ਅੱਜ ਚਲਾਈ ਸਿਰਫ ਮੋਟਰ।
ਅੱਛਾ, ਤੇ ਇਹਦਾ ਮਤਲਬ ਤਾਂ ਇਹ ਬਣਦਾ ਵੀ ਤੀਜੇ ਪਾਣੀ ਤੇ ਕਣਕ ਪੱਕ ਰਹੀ ਹੈ,
ਪੱਕ ਰਹੀ, ਬਿਲਕੁਲ ਪੱਕ ਰਹੀ,
ਪੱਕ ਰਹੀ ਹੈ। ਤਾਂ ਇੱਕ ਤਾਂ ਇਹ ਤੀਜਾ ਪਾਣੀ ਅੱਜ ਲੱਗ ਰਿਹਾ ਜੀ, ਮਹੀਨੇ ਤੋਂ ਤਿੰਨ ਚਾਰ ਦਿਨ ਉੱਪਰ ਹੋ ਗਏ।
ਉੱਪਰ ਹੋ ਗਿਆ।
ਬਾਈ ਤੇਈ ਨੂੰ ਆਇਆ ਸੀ ਮੈਂ ਪਿਛਲੇ ਮਹੀਨੇ, ਤੇ ਅੱਜ ਹੋ ਗਈ ਛੱਬੀ, ਤਾਂ ਇਹਨੂੰ ਹੁਣ ਤੀਜਾ ਪਾਣੀ ਲੱਗ ਸ਼ੁਰੂ ਹੋ ਗਿਆ।
ਹਾਂ, ਤੀਜਾ ਪਾਣੀ ਸ਼ੁਰੂ ਹੋ ਗਿਆ, ਚੱਲ ਹੋ ਗਿਆ।
ਤਾਂ ਬਾਪੂ ਜੀ ਇਹ ਦੱਸੋ ਵੀ ਇਹਦੇ ਪਾਲਣ ਪੋਸ਼ਣ ਚ ਹੁਣ ਤੱਕ ਕੀ ਕੁਝ ਵਰਤਿਆ ਗਿਆ?
ਬਸ ਇਹਦੇ ਉਹ ਜਟਕਾ ਸੌਦਾ ਹੀ ਵਰਤਿਆ ਗਿਆ।
ਜੀ?
ਡਾਈ ਦਾ ਥੱਲੇ ਕੇਰਦੇ ਕੇਰਦੀ ਸਾਰੀ ਦੁਨੀਆ।
ਹਾਂ, ਇੱਕ ਇੱਕ ਬੋਰੀ ਪਾਈ ਹੈ ਕਿ ਵੱਧ ਘੱਟ?
ਇੱਕ ਬੋਰੀ, ਇੱਕ ਨਹੀਂ, ਇੱਕ ਬੋਰੀ, ਇੱਕ ਬੋਰੀ ਡਾਈ ਦੀ ਥੱਲੇ, ਉਹ ਟੋਟਲ ਹੀ ਲੋਕ ਕੇਰਦੇ ਹੀ ਕੇਰਦੇ ਆ, ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ।
ਜੀ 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 ਜੀ
ਬਾਕੀ ਪਾਈ ਗਈ ਖਾਦ ਕਿਸੇ ਨੂੰ ਦੋ ਬੋਰੀਆਂ ਤੇ ਕਿਸੇ ਨੂੰ ਢਾਈ ਤੇ ਕਿਸੇ ਨੂੰ ਤਿੰਨ, ਕਿਉਂਕਿ ਇੱਥੋਂ ਦੀ ਦਰਿਆ ਲੰਘਿਆ ਕਿ ਜਿੱਥੇ ਇਹਦਾ ਰੇਤਾ ਉੱਥੇ ਪੈਲੀ ਨਰਮ ਹੈ, ਜਿੱਥੇ ਪੈ ਦੂਜੀ ਮਿੱਟੀ ਕਰੜੀ ਹੈ ਉਹ ਪੈਲੀ ਭਾਰੀ ਹੈ।
ਹੂੰ ਠੀਕ ਹੈ।
ਹਾਂ,
ਅੱਛਾ, ਕਿੰਨੇ ਟੱਕ ਕਿੰਨੇ ਆ ਇਹ ਪਲਾਟ ਕਿੰਨੇ ਆਪਣੇ?
ਪਲਾਟ ਆਪਣੇ ਹੈਗੇ ਨੇ ਚਾਰ ਪੰਜ।
ਚਾਰ ਪੰਜ ਪਲਾਟ ਆ, ਚੌਦਾਂ ਏਕੜ ਆ। ਕਿਸੇ ਪਲਾਟ ਨੂੰ ਦੋ ਬੋਰੀਆਂ ਕਿੱਲੇ ਦੀ ਪਈ ਆ, ਕਿਸੇ ਨੂੰ ਤਿੰਨ ਬੋਰੀਆਂ ਤੇ ਕਿਸੇ ਨੂੰ ਢਾਈ।
ਹਾਂ, ਤੇ ਕਿਸੇ ਨੂੰ ਢਾਈ ਢਾਈ।
ਤਾਂ ਮੋਟੇ ਤੌਰ ਤੇ ਆਪਾਂ ਵੱਧ ਤੋਂ ਵੱਧ ਵੀ ਮੰਨ ਲਈਏ ਤਾਂ ਤਿੰਨ ਬੋਰੀਆਂ ਦੇ ਨਾਲ ਇੱਕ ਕਿੱਲਾ ਸਿਰੇ ਚੜਿਆ, ਠੀਕ ਹੈ।
ਹਾਂ, ਟੋਟ ਪੱਕਦੀ ਚੜ੍ਹਦਾ ਬਿਲਕੁਲ
ਤਾਂ ਤਿੰਨ ਬੋਰੀਆਂ ਦਾ ਖਰਚਾ ਖੁਰਚਾ ਪਾ ਲਓ ਵੀ ਨੌ ਸੌ ਰੁਪਏ ਦਾ ਕਿੱਲਾ ਹੋ ਗਿਆ, ਤੇ ਚੌਦਾਂ ਸੌ ਦੀ ਹੋ ਗਈ ਡੀਏਪੀ ਦੀ, ਤਾਂ ਤੇਈ ਸੌ ਰੁਪਏ ਦੇ ਵਿੱਚ ਇਹ ਕਣਕ ਸਿਰੇ ਚੜ੍ਹ ਚੱਲੀ ਆ।
ਹੋ ਗਿਆ ਜੀ, ਚੜ੍ਹ ਗਿਆ
ਪਰ ਬਾਪੂ ਜੀ ਵਿੱਚ ਵਿਚਾਲੇ ਕੋਈ ਤੱਤਾਂ ਵਾਲੀ, ਕੋਈ ਫੰਗਸ ਵਾਲੀ, ਕੋਈ ਤੇਲੇ ਤੂਲੇ ਵਾਲੀ?
ਬਿਲ ਬਿਲਕੁਲ। ਅਸੀਂ ਅਜੇ ਤੱਕ ਕੱਖ ਨਹੀਂ ਪਾਇਆ ਤੇ ਨਾ ਹੁਣ ਇਹਦੇ ਪਿੱਛੇ ਪਾਉਣ ਦੀ ਲੋੜ ਹੀ ਏ।
ਜੀ
ਇਹਦੇ ਪਿੱਛੇ ਵੇਲਾ ਤਾਂ ਲੰਘ ਗਿਆ।
ਜੀ ਜੀ ਵੇਲਾ ਲੰਘ ਗਿਆ
ਵੇਲਾ ਤਾਂ ਇਹ ਉਦੋਂ ਬਣਨਾ ਸੀ ਜਦੋਂ ਪਾਣੀ ਲਾਇਆ ਸੀ ਪਹਿਲਾਂ, ਉਦੋਂ ਦਬ ਜਾਂਦੀ ਕਣਕ, ਆਪਦੀ ਲੋੜ ਨੂੰ ਹੀ ਸਪਰੇਆਂ ਕਰਨੀਆਂ ਸੀ।
ਜੀ
ਕੋਈ ਆਖ ਦਿੰਦਾ ਬਾਹਰ ਵਾਲੀ ਕਰ ਦਿਓ, ਕੋਈ ਆਂਦਾ ਫਲਾਣੀ ਕਰੀਏ ਉੱਤੇ ਵੀ ਇਹ ਫੇਰ ਉੱਠੂਗੀ।
ਜੀ। ਹੂੰ ਹੂੰ ਹੂੰ। ਦੇਖੋ, ਪਹਿਲਾ ਪਾਣੀ ਕਣਕ ਨੂੰ ਮੰਗਣ ਤੇ ਲਾਉਣ ਦਾ ਫਾਇਦਾ ਇਹ ਹੋਇਆ ਕਿ ਕਣਕ ਨੂੰ ਤੇਲੇ ਚੇਪੇ ਦਾ ਅਟੈਕ ਵੀ ਨਹੀਂ, ਤੇ ਕਿਸੇ ਤਰ੍ਹਾਂ ਦੀ ਕਿਸੇ ਫੰਗਸ ਦਾ ਅਟੈਕ ਵੀ ਨਹੀਂ ਹੋਇਆ ਤੇ ਨਾ ਹੀ ਇਹਨੇ ਕਿਸੇ ਤਰ੍ਹਾਂ ਦੀ ਤੱਤਾਂ ਦੀ ਕੋਈ ਘਾਟ ਮਨਾਈ।
ਮਨਾਈ।
ਹੁਣ ਆਮ ਬੰਦੇ ਪੰਜ ਤੋਂ ਲੈ ਕੇ ਛੇ ਹਜ਼ਾਰ ਰੁਪਇਆ ਪ੍ਰਤੀ ਏਕੜ ਆਹ ਖਾਦਾਂ ਸਪਰੇਹਾਂ ਦੇ ਉੱਤੇ ਖਰਚ ਕਰੀ ਬੈਠੇ ਆ ਤੇ ਇਹ ਤਿੰਨ ਤੋਂ ਚਾਰ ਹਜ਼ਾਰ ਰੁਪਇਆ ਬਚਾਈ ਬੈਠੇ ਆ।
ਕਰੀ ਬੈਠੇ, ਸਹੀ ਬੈਠੇ ਬਿਲਕੁਲ।
ਠੀਕ ਹੈ। ਤਾਂ ਹੁਣ ਅਗਲੀ ਗੱਲ, ਯੂਨੀਵਰਸਿਟੀ ਜੋ ਸਿਫਾਰਿਸ਼ ਕਰਦੀ ਹੈ ਉਹਦੇ ਖਿਲਾਫ ਜਾ ਕੇ ਇੱਕੀਵੇਂ ਦਿਨ ਨਹੀਂ, ਅਠਾਈਵੇਂ ਦਿਨ ਨਹੀਂ, ਪੰਜਾਹਵੇਂ ਦਿਨ ਕਣਕ ਦੇ ਮੰਗਣ ਤੇ ਪਾਣੀ ਲੱਗਿਆ ਇੱਥੇ, ਉਹਦੇ ਖਿਲਾਫ ਜਾ ਕੇ ਕਣਕ ਨੂੰ ਪਾਣੀ ਲੱਗਿਆ। ਤੇ ਹੁਣ ਯੂਨੀਵਰਸਿਟੀ ਜਵਾਬ ਦੇਵੇ ਕਿ ਉਹ ਕਿਹੜੀ ਸਾਇੰਸ ਪੜ੍ਹੀ ਹੈ, ਕਿਹੜੀ ਸਾਇੰਸ ਦੇ ਆਧਾਰ ਤੇ ਕਣਕ ਨੂੰ ਪਹਿਲਾਂ ਪਾਣੀ ਇੰਨਵੇਂ ਦਿਨ ਦੇਣਾ ਹੈ, ਇੰਨਵੇਂ ਦਿਨ ਦੇਣਾ, ਇਹ ਸਿਫਾਰਿਸ਼ ਕਰਦੀ ਹੈ।
ਉਹ ਇੱਕੀਵੇਂ ਇੱਕ
ਕਿਹੜੀ ਸਾਇੰਸ ਕਹਿੰਦੀ ਹੈ ਕਿ ਬਿਨਾਂ ਮੰਗੇ ਪਾਣੀ ਪੀਓ, ਬਿਨਾਂ ਬਿਨਾਂ ਤੇਹ ਲੱਗੇ ਪਾਣੀ ਪੀਓ, ਬਿਨਾਂ ਮੰਗੇ ਕਿਸੇ ਨੂੰ ਪਾਣੀ ਪਿਆਓ? ਇਹ ਕਿਹੜੀ ਸਾਇੰਸ ਹੈ? ਇਹ ਉਹ ਸਾਇੰਸ ਹੈ ਜਿਹੜੀ ਕਾਰਪੋਰੇਟ ਪੱਖੀ ਸਾਇੰਸ ਹੈ ਤੇ ਜਿਹਨੂੰ ਯੂਨੀਵਰਸਿਟੀ ਜਿਹੜੀ ਹੈਗੀ ਆ ਕਿਸਾਨਾਂ ਤੇ ਥੋਪ ਕੇ, ਕਿਸਾਨਾਂ ਨੂੰ ਜਿਹਦੇ ਰਾਹੀਂ ਗੁੰਮਰਾਹ ਕਰਕੇ ਕਾਰਪੋਰੇਟ ਦੇ ਗੁਲਾਮ ਬਣਾਉਣ 'ਚ ਆਪਣਾ ਰੋਲ ਅਦਾ ਕਰਦੀ ਆ। ਇਹਨਾਂ ਦਾ ਤਿੰਨ ਤੋਂ ਚਾਰ ਹਜ਼ਾਰ ਰੁਪਇਆ ਬਚ ਰਿਹਾ ਤੇ ਜਿਹੜਾ ਯੂਨੀਵਰਸਿਟੀ ਮਗਰ ਲੱਗ ਕੇ ਪਹਿਲਾਂ ਪਾਣੀ ਛੇਤੀ ਲਾਉਂਦੇ ਪਏ ਆ, ਉਹਨਾਂ ਦਾ ਤਿੰਨ ਤੋਂ ਚਾਰ ਹਜ਼ਾਰ ਰੁਪਇਆ ਫਾਲਤੂ ਖਰਚ ਹੋ ਰਿਹਾ ਤੇ ਉਹ ਜਾ ਕਿੱਥੇ ਰਿਹਾ? ਕਾਰਪੋਰੇਟ ਦੀ ਝੋਲੀ 'ਚ, ਕਾਰਪੋਰੇਟ ਦੀ ਤਿਜੋਰੀ 'ਚ। ਸੋ ਯੂਨੀਵਰਸਿਟੀ ਇੱਥੇ ਆਵੇ ਤੇ ਇਸ ਖੇਤ ਦੇ ਵਿੱਚ ਜੋ ਅਸੀਂ ਕੀਤਾ ਉਹ ਵੀਡੀਓ ਦਰ ਵੀਡੀਓ ਤੁਹਾਡੇ ਸਾਹਮਣੇ ਰੱਖਿਆ ਤੇ ਆਹ ਤੁਸੀਂ ਸਮਝ ਲਓ ਵੀ ਆਖਰੀ ਪੜਾਅ ਦੀ ਜਿਹੜੀ ਹੈਗੀ ਵੀਡੀਓ ਆ, ਇਸ ਤੋਂ ਬਾਅਦ ਇੱਕ ਵੀਡੀਓ ਇਹਦੇ ਝਾੜ ਦੀ ਆਊਗੀ, ਠੀਕ ਹੈ, ਵੀ ਝਾੜ ਕਿੰਨਾ ਨਿਕਲਿਆ।
ਬੀੜੀ ਬਿਲਕੁਲ।
ਤਾਂ ਉਹਦੇ ਤੋਂ ਬਾਅਦ ਮੈਂ ਪੁੱਛੂੰਗਾ ਯੂਨੀਵਰਸਿਟੀ ਵਾਲਿਆਂ ਨੂੰ ਵੀ ਫੇਰ ਤੁਸੀਂ ਗਲਤ ਸਿਫਾਰਸ਼ਾਂ ਕਿਉਂ ਕਰਦੇ ਹੋ, ਕਿਹਨੂੰ ਫਾਇਦਾ ਪਹੁੰਚਾਉਣ ਲਈ ਕਰਦੇ ਹੋ, ਤੁਸੀਂ ਕਿਸਾਨਾਂ ਲਈ ਕੰਮ ਕਰਦੇ ਹੋ ਕਿ ਤੁਸੀਂ ਕਾਰਪੋਰੇਟ ਲਈ ਕੰਮ ਕਰਦੇ ਹੋ? ਤੇ ਇਹ ਸਵਾਲ ਕੱਲਾ ਮੈਂ ਕਿਉਂ ਪੁੱਛਾਂ, ਤੁਸੀਂ ਕਿਉਂ ਨਹੀਂ ਪੁੱਛਦੇ? ਕਿਸਾਨ ਜਥੇਬੰਦੀਆਂ ਦੇ ਮੂੰਹ 'ਚ ਕਿਹੜਾ ਘੁੰਗਣੀਆਂ ਪਈਆਂ ਹੋਈਆਂ, ਉਹ ਕਿਉਂ ਨਹੀਂ ਪੁੱਛਦੀਆਂ? ਸੋ ਯੂਨੀਵਰਸਿਟੀ ਤੇ ਵੱਡੇ ਸਵਾਲ ਆ, ਇਹਨਾਂ ਵੱਡੇ ਸਵਾਲਾਂ ਨੂੰ ਪੁੱਛਣਾ ਸ਼ੁਰੂ ਕਰੋ ਤਾਂ ਕਿ ਯੂਨੀਵਰਸਿਟੀ ਜਿਹੜੀ ਹੈਗੀ ਆ ਕਿਸਾਨਾਂ ਦੇ ਹਿੱਤ 'ਚ ਕੰਮ ਕਰਨਾ ਸ਼ੁਰੂ ਕਰੇ, ਨਾ ਕਿ ਕਾਰਪੋਰੇਟ ਨੂੰ ਫਾਇਦਾ ਪਹੁੰਚਾਉਣ ਵਾਲੀਆਂ ਸਿਫਾਰਸ਼ਾਂ ਲਗਾਤਾਰ ਕਰਦੀ ਰਹੇ। ਸੋ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।